ਸੋ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨਾਲ ਫੇਰ ਜੁੜ ਰਹੇ ਹਾਂ। ਗਾਜੀਪੁਰ ਰੋਡ ਹੈ ਜ਼ੀਰਕਪੁਰ ਦੇ ਵਿੱਚ, ਲੋਕ ਤਮਾਸ਼ਾ ਦੇਖ ਰਹੇ ਆ ਇੱਥੇ ਖੜ ਖੜ ਕੇ। ਆ ਦੇਖੋ ਕਿ ਕਾਰਵਾਈ ਹੋ ਰਹੀ ਹੈ ਸਰਕਾਰੀ, ਨਾਲ ਰਲੇ ਹੋਏ ਆ ਲੋਕ। ਉਹਨੇ ਖੋਖਾ ਹੀ ਚੱਕ ਲਿਆ ਕਿਉਂਕਿ ਰਵਿੰਦਰਪਾਲ ਸਿੰਘ ਜੀ ਖੜੇ ਸਾਡੇ ਨਾਲ, ਐਮਸੀ ਇਨਫੋਰਸਮੈਂਟ ਦੇ ਇੰਸਪੈਕਟਰ ਜ਼ੀਰਕਪੁਰ ਤੋਂ ਬਕਾਇਦਾ, ਜਿਹੜੇ ਬਹੁਤ ਜ਼ਿਆਦਾ ਫੇਮਸ ਅੱਜ ਕੱਲ ਇਹ ਪਰਸਨੈਲਿਟੀ, ਇਹ ਸ਼ਖਸ ਬਣ ਚੁੱਕੇ ਆ, ਆਪਣੀ ਕਾਰਵਾਈ ਦੇ ਕਾਰਨ ਮਸ਼ਹੂਰ ਰਹਿੰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਨਾਂ ਦਾ ਟੀਚਾ ਕਿ ਪੰਜਾਬ ਨੂੰ ਆਪਾਂ ਸਾਫ਼ ਸੁਥਰਾ ਕਰਨਾ ਹੈ, ਨਸ਼ੇ ਤੋਂ ਮੁਕਤ ਕਰਨਾ ਹੈ। ਜੋ ਇਹ ਗੰਦ ਪਾਇਆ, ਸਿਗਰਟਾਂ, ਬੀੜੀਆਂ, ਤੰਬਾਕੂ, ਜਰਦਾ, ਚੈਣੀ ਖੈਣੀ, ਥੁੱਕਾਂ ਸੁੱਟ ਸੁੱਟ ਕੇ ਇਹ ਪ੍ਰਵਾਸੀ ਲੋਕਾਂ ਨੇ ਪੰਜਾਬ ਦਾ ਹਾਲ ਮਾੜਾ ਕੀਤਾ, ਇਹ ਸਫਾਈ ਕਰਨੀ ਆਪਾਂ। ਸੋ ਇਹ ਸਾਡਾ ਟੀਚਾ ਹੈ ਕਿ ਗੰਦ ਆਪਾਂ ਚੱਕਣਾ ਇੱਥੋਂ। ਸੋ ਸਰਕਾਰ ਦੀ ਜਿਹੜੀ ਕਾਰਵਾਈ, ਅਸੀਂ ਬਹੁਤ ਇਹਦੀ ਸ਼ਲਾਘਾ ਕਰਦੇ ਹਾਂ। ਬਹੁਤ ਵਧੀਆ ਉਪਰਾਲਾ। ਪਹਿਲਾਂ ਵੀ ਇਸ ਪ੍ਰਵਾਸੀ ਭਈਏ ਨੂੰ ਸਮਝਾਇਆ ਸੀਗਾ, ਪਰ ਇਹ ਸਮਝਿਆ ਨਹੀਂ। ਤਾਂ ਤੁਸੀਂ ਦੇਖ ਸਕਦੇ ਹੋ ਮੈਡੀਕਲ ਟੀਮ, ਐਨਫੋਰਸਮੈਂਟ ਟੀਮ ਬਕਾਇਦਾ ਨਾਲ ਤੇ ਕਾਰਵਾਈ ਕੀਤੀ ਜਾ ਰਹੀ ਹੈ। ਸਰਕਾਰੀ ਕਨੈਕਸ਼ਨ ਵੀ ਇਹਨੇ ਲਿਆ, ਕੁੰਡੀ ਪਾਈ ਇਸ ਨੇ, ਇਹ ਵੀ ਜਿਹੜਾ ਗੈਰ ਕਾਨੂੰਨੀ ਤੌਰ ਤੇ ਕੰਮ ਕੀਤਾ, ਪਾਰਕਿੰਗ ਸਰਕਾਰੀ ਉਹਤੇ ਕਬਜ਼ਾ ਕੀਤਾ।